ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Iqwinder Kaur Bhunga YouTube channel ਤੇ। ਸ਼ਾਮ ਦੇ ਵੱਜ ਗਏ 4:30 ਤੇ ਆਪਾਂ ਬਣਾਵਾਂਗੇ saag। ਆਓ ਆਪਾਂ saag ਤੋੜਦੇ ਹਾਂ। ਆਪਾਂ ਆ ਗਏ ਹਾਂ ਹੁਣ ਖੇਤ ਦੇ ਵਿੱਚ। ਆਹ ਜਿਹੜੀ ਕਿਆਰੀ ਹੈ, ਇਹਦੇ ਵਿੱਚ ਆਪਾਂ ਬੀਜੇ ਸੀਗੇ ਧਨੀਆ ਤੇ ਮੇਥੀ, ਪਰ ਉਹ ਚੰਗੀ ਤਰ੍ਹਾਂ ਉੱਗੇ ਨਹੀਂ ਹੈਗੇ। ਆਪਾਂ ਕਰ ਦਿੱਤੀ ਇਹਦੀ ਗੁਡਾਈ। ਇੱਥੇ ਦੁਬਾਰਾ ਆਪਾਂ ਧਨੀਆ ਮੇਥੀ ਬੀਜ ਦੇਵਾਂਗੇ। ਹੁਣ ਆਪਾਂ ਚੱਲਦੇ ਹਾਂ ਦੂਜੀਆਂ ਕਿਆਰੀਆਂ ਵੱਲ। ਇੱਥੇ ਆਪਾਂ ਬੀਜੀ ਆ ਪਾਲਕ। ਪਾਲਕ ਹਜੇ ਛੋਟੀ ਛੋਟੀ ਆ ਤੇ ਧਨੀਆ ਥੋੜ੍ਹਾ ਥੋੜ੍ਹਾ ਹੋ ਗਿਆ। ਵੱਟਾਂ ਤੇ ਲਗਾਇਆ ਸੀ ਆਪਾਂ ਧਨੀਆ। ਪਾਲਕ ਨੂੰ ਤਾਂ ਤੋੜਨ ਵਾਲੀ ਹੋਣ ਤੱਕ ਹਜੇ ਟਾਈਮ ਲੱਗੂਗਾ। ਹੁਣ ਆਪਾਂ ਆ ਗਏ ਹਾਂ saag ਵਾਲੀ ਕਿਆਰੀ ਵਿੱਚ। saag ਦੀਆਂ ਗੰਦਲਾਂ ਤਾਂ ਨਹੀਂ ਬਣੀਆਂ, ਪੱਤੇ ਜਿਹੇ ਆ, ਆਪਾਂ ਇਹੀ ਤੋੜ ਲੈਂਦੇ ਹਾਂ। saag ਨੂੰ ਕੁਵੇਲਾ ਹੋਇਆ ਦੇਖ ਮੈਨੂੰ ਬੋਲੀ ਯਾਦ ਆ ਗਈ। saag ਤੋੜਦੀ ਨੂੰ ਮੈਨੂੰ ਹੋ ਗਿਆ ਅਵੇਰਾ, ਮੋਟੀ ਮੋਟੀ ਗੰਦਲ ਤੜਾ ਦੇ ਹਾਣੀਆਂ ਵੇ, ਮੈਨੂੰ ਚਾਂਦੀ ਦੀਆਂ ਹੋਏ, ਮੈਨੂੰ ਚਾਂਦੀ ਦੀਆਂ ਝਾਂਜਰਾਂ ਕਰਾ ਦੇ ਹਾਣੀਆਂ, ਮੈਨੂੰ ਚਾਂਦੀ ਦੀਆਂ। ਬੇਟਾ ਕਹਿੰਦਾ, "ਮੰਮਾ ਬਸ ਕਰੋ, ਆਪਾਂ ਤਾਂ ਪਹਿਲਾਂ ਹੀ saag ਬਣਾਉਣ ਲਈ ਬਹੁਤ ਲੇਟ ਆ।" ਇਹਨਾਂ ਕਿਆਰੀਆਂ ਦੇ ਵਿੱਚ ਅੱਜ ਕੱਲ੍ਹ ਕੁੱਤੜਾ ਬੜਾ ਆ, ਪੱਤੇ ਖਾਈ ਜਾਂਦਾ ਰਹਿੰਦਾ। ਇਹਦੀ ਸਵਾਹ ਕੱਢ ਕੇ ਆਪਾਂ ਇਹਨਾਂ ਤੇ ਛਿੜਕਾ ਦਈਦੀ ਹੈ, ਕਿਉਂਕਿ ਆਪਾਂ ਇਹਨਾਂ ਤੇ ਕੋਈ ਵੀ ਕੈਮੀਕਲ ਸਪਰੇਅ ਨਹੀਂ ਕਰਦੇ। saag ਬਣਾਉਣ ਲਈ ਬਹੁਤ ਸਾਰਾ ਆਪਾਂ ਨੂੰ ਟਾਈਮ ਚਾਹੀਦਾ ਹੁੰਦਾ ਆ, ਪਰ ਅੱਜ ਆਪਾਂ ਲੇਟ ਆ ਕਿ ਸਰਦਾਰ ਜੀ ਦੀ ਹੁਣੇ ਕਾਲ ਆਈ ਸੀ ਕਿ saag ਬਣਾਉਣਾ ਆ। ਮੈਂ ਕਿਹਾ ਪਾਲਕ ਹੈ ਨਹੀਂ, ਕਹਿੰਦੇ ਆ ਜਾਊਗੀ। ਮੈਂ ਕਿਹਾ ਮੱਕੀ ਦਾ ਆਟਾ ਹੈ ਨਹੀਂ, ਕਹਿੰਦੇ ਆ ਜਾਊਗਾ। ਇਹ ਸੀਗਾ ਕਿ ਦਿਨ ਵੇਲੇ ਚੁੱਲ੍ਹੇ ਤੇ ਬਣਾਵਾਂਗੇ, ਪਤੀਲੇ ਵਿੱਚ ਹੌਲੀ ਹੌਲੀ ਰਿੱਝੀ ਜਾਊਗਾ, ਕਿਉਂਕਿ ਇੱਦਾਂ ਬਣਾਇਆ ਟੇਸਟੀ ਬਣਦਾ ਆ। ਅੱਜ ਆਪਾਂ ਬਣਾਵਾਂਗੇ ਤਾਂ ਚੁੱਲ੍ਹੇ ਤੇ ਹੀ, ਪਰ ਕੁੱਕਰ 'ਚ ਬਣਾਵਾਂਗੇ, ਕੁੱਕਰ 'ਚ ਜਲਦੀ ਬਣ ਜਾਊਗਾ। ਤਾਂ ਜਿਹੜਾ ਇਹ ਮੇਰਾ ਵੀਡੀਓਗ੍ਰਾਫਰ ਆ ਨਾ, ਇਹ ਵੀਡੀਓ ਬਣਾਉਂਦੇ ਬਣਾਉਂਦੇ ਐਕਸਪੈਰੀਮੈਂਟ ਬਹੁਤ ਕਰਦਾ ਆ। ਇਹ ਬੇਟਾ ਮੇਰਾ ਕਦੀ ਫਰੇਮ, ਕਦੀ ਫਿਲਟਰ ਚੇਂਜ ਕਰੀ ਜਾਊਗਾ। saag ਤੋੜ ਲਿਆ ਆਪਾਂ, ਹੁਣ ਚੱਲਦੇ ਹਾਂ ਘਰ। ਆਪਾਂ ਚੁਗ ਲੈਂਦੇ ਹਾਂ saag। ਬੇਸ਼ੱਕ ਇਹਦੇ ਵਿੱਚ ਬਹੁਤ ਜ਼ਿਆਦਾ ਨਹੀਂ ਸੀਗਾ, ਘਰ ਦਾ ਹੀ ਸੀਗਾ ਕਰਕੇ, ਪਰ ਰੇਤਾ ਵਗੈਰਾ ਹੁੰਦਾ, ਕੋਈ ਕੀੜਾ ਮਕੌੜਾ ਨਾ ਹੋਵੇ, ਇਸ ਕਰਕੇ ਝਾੜ ਕੇ ਆਪਾਂ ਨੂੰ ਚੁਗਣਾ ਪੈਂਦਾ ਆ। ਜਦ ਤੱਕ ਸਰਦਾਰ ਜੀ ਵੀ ਆ ਗਏ, ਉਹ ਲੈ ਆਏ ਪਾਲਕ। ਚੁਗ ਕੇ ਆਪਾਂ ਇਹਨੂੰ ਦੋ ਤਿੰਨ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ saag ਨੂੰ ਧੋ ਲਿਆ। saag ਨੂੰ ਰੱਖ ਦਿੱਤਾ ਨਿੱਚਣ। ਇੱਧਰ ਸਰਦਾਰ ਜੀ ਨੇ ਚੁੱਲ੍ਹੇ 'ਚ ਬਾਲ ਦਿੱਤੀ ਅੱਗ, ਚੰਗਾ ਹੀ ਤਾੜਾ ਚਾੜ੍ਹ ਦਿੱਤਾ, ਜਿੱਦਾਂ ਲੰਗਰ ਦਾ ਕੜਾਹਾ ਰੱਖਣਾ ਹੁੰਦਾ ਆ। ਇੱਕਦਮ ਨਾਲ ਹੀ ਬਹੁਤ ਸਾਰੀਆਂ ਕੀੜੀਆਂ ਨਿਕਲ ਆਈਆਂ। ਫਿਰ ਮੈਂ ਥੋੜ੍ਹੀ ਦੇਰ ਰੁਕ ਕੇ saag ਕੱਟਣਾ ਸ਼ੁਰੂ ਕੀਤਾ, ਜਦੋਂ ਕੀੜੀਆਂ ਇੱਧਰ ਉੱਧਰ ਚਲੇ ਗਈਆਂ। ਇੱਧਰ ਕੁੱਕਰ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਰੱਖ ਦਿੱਤਾ ਚੁੱਲ੍ਹੇ ਤੇ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ saag ਕੱਟ ਕੱਟ ਕੇ ਨਾਲ ਦੀ ਨਾਲ ਪਾ ਦਿੱਤਾ। saag ਵਿੱਚ ਆਪਾਂ ਪਾ ਦਿੱਤਾ ਲਸਣ ਤੇ ਨਮਕ। ਕਾਫੀ ਹਨੇਰਾ ਹੋ ਗਿਆ ਸੀਗਾ, saag ਕੱਟ ਕੇ ਪੂਰਾ ਪਾ ਦਿੱਤਾ ਕੁੱਕਰ 'ਚ। ਹੁਣ ਆਪਾਂ ਇਹਦਾ ਢੱਕਣ ਲਗਾ ਦੇਵਾਂਗੇ। ਰਿੱਝੀ ਜਾਊਗਾ, ਉਦੋਂ ਤੱਕ ਆਪਾਂ ਕਿਚਨ ਵਿੱਚ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। saag ਹੁਣ ਕਾਫੀ ਟਾਈਮ ਤੋਂ ਰਿੱਝਦਾ ਪਿਆ, ਇਹਨੂੰ ਆਪਾਂ ਲਾਹ ਦੇਣਾ ਆ। ਇਹਨੂੰ ਲੈ ਜਾਂਦੇ ਹਾਂ ਅੰਦਰ, ਉੱਥੇ ਪਾਵਾਂਗੇ ਅੱਲਣ। ਅੱਲਣ ਪਹਿਲਾਂ ਆਪਾਂ ਕੜਛੀ ਦੇ ਨਾਲ ਰਲਾ ਦੇਣਾ ਚੰਗੀ ਤਰ੍ਹਾਂ ਨਾਲ, ਫਿਰ ਆਪਾਂ ਇਹਨੂੰ ਬਲੈਂਡਰ ਦੇ ਨਾਲ ਮਿਕਸ ਕਰ ਦੇਵਾਂਗੇ। ਬਲੈਂਡਰ ਨਾਲ ਆਪਾਂ saag ਘੋਟ ਤਾਂ ਲੈਂਦੇ ਹਾਂ, ਪਰ ਪਹਿਲਾਂ ਵਾਲੀ ਗੱਲ ਨਹੀਂ ਬਣਦੀ, ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਚੁੱਲ੍ਹੇ ਤੇ ਮਿੱਟੀ ਦੀ ਤੌੜੀ ਵਿੱਚ ਧਰਨਾ ਤੇ ਲੱਕੜੀ ਦੀ ਘੋਟਣੀ ਦੇ ਨਾਲ ਉਹਨੂੰ ਘੋਟਣਾ। ਲਓ ਜੀ, ਤੜਕਾ ਵੀ ਤਿਆਰ ਆ, ਆਪਾਂ ਇਹਨੂੰ ਕਰ ਦੇਣਾ saag 'ਚ ਮਿਕਸ। ਆਪਾਂ ਫਿਰ ਬਾਹਰ ਆ ਗਏ ਹਾਂ। ਹੁਣ ਬਣਾਵਾਂਗੇ ਆਪਾਂ makki di roti. ਗਰਮ ਗਰਮ saag ਤੇ ਨਾਲ makki di roti. ਕਾਫੀ ਹਨੇਰਾ ਹੋ ਗਿਆ, ਸਭ ਨੂੰ ਭੁੱਖ ਲੱਗੀ ਹੋਈ ਆ। ਸ਼ਾਮ ਦੀ ਭੱਜ ਦੌੜ 'ਚ saag ਤੇ makki di roti ਬਣ ਹੀ ਗਈ। saag ਬਹੁਤ ਹੀ ਟੇਸਟੀ ਬਣਿਆ।
ਸਾਰਿਆਂ ਨੇ ਆਪਾਂ ਰਲ ਕੇ ਖਾਧਾ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। Thank you so much.